ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ 350 ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਪੰਜਾਬ ਸਰਕਾਰ ਵੱਲੋਂ ਸ਼ਰਧਾ ਤੇ ਸਤਕਾਰ ਪਰੇ ਉਪਰਾਲੇ ਪੰਜਾਬ ਦੇ 23 ਜ਼ਿਲ੍ਹਿਆਂ ਵਿੱਚ ਗੁਰੂ ਸਾਹਿਬ ਦੇ ਜੀਵਨ ਅਤੇ ਬਲਿਦਾਨ ਨੂੰ ਦਰਸਾਉਂਦੇ ਲਾਈਟ ਐਂਡ ਸਾਊਂਡ ਸ਼ੋਅ ਚਾਰ ਮਹਾਨ ਨਗਰ ਕੀਰਤਨ ਸ਼੍ਰੀ ਨਗਰ ਗੁਰਦਾਸਪੁਰ ਫਰੀਦਕੋਟ ਅਤੇ ਤਖਤ ਸ਼੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਤੋਂ ਅਨੰਦਪੁਰ ਸਾਹਿਬ ਤੱਕ 23 24 ਅਤੇ 25 ਨਵੰਬਰ ਤੋਂ ਅਨੰਦਪੁਰ ਸਾਹਿਬ ਵਿਖੇ ਹੋਣ ਵਾਲੇ ਵਿਸ਼ਾਲ ਸਮਾਗਮਾਂ ਵਿੱਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ ਸਭ ਨੂੰ ਨਤਮਸਤਕ ਹੋਣ ਦੀ ਹਾਰਦਿਕ ਬੇਨਤੀ ਆਓ ਆਪਣੀ ਅਟੁੱਟ ਸ਼ਰਧਾ ਤੇ ਸਤਿਕਾਰ ਨਾਲ ਇਹਨਾਂ ਸਮਾਗਮਾਂ ਦਾ ਹਿੱਸਾ ਬਣੀਏ ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਦਾ 350 ਸਾਲਾ ਜਿਹੜਾ ਹੈਗਾ ਸਮਾਗਮ ਇੱਥੇ ਹੋਣਗੇ ਜੀ ਉਹਦੇ ਵਿੱਚ ਲੱਖਾਂ ਦੀ ਗਿ ਤੇ ਉਹਨਾਂ ਦੀ ਸਿਹਤ ਦਾ ਧਿਆਨ ਰੱਖਣ ਲਈ ਸਿਹਤ ਵਿਭਾਗ ਨੇ ਜੋ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਜਿਸ ਤਰ੍ਹਾਂ ਸਾਰੇ ਚੱਜੇ ਇੰਤਜ਼ਾਮ ਕੀਤੇ ਆ ਸਿਹਤ ਵਿਭਾਗ ਨੇ ਵੀ ਭਾਈ ਕਨਈਆ ਜਿਹੜਾ ਮਿਸ਼ਨ ਆ ਅਸੀਂ ਉਹਨਾਂ ਦੇ ਵਾਰਿਸ ਆ ਅਸੀਂ ਸਾਰੇ ਜਿੰਨੇ ਵੀ ਆਪਣੇ ਤੁਹਾਡੇ ਹਸਪਤਾਲ ਹੈ ਜੀ ਰੋਪੜ ਦਾ ਜੀ ਗਿਰਧਪੁਰ ਸਾਹਿਬ ਤੇ ਅਨੰਤਪੁਰ ਸਾਹਿਬ ਤੇ 24 ਘੰਟੇ ਦੀ ਐਮਰਜੈਂਸੀ ਸਵਾਵਾ ਹੋਣਗੀਆਂ ਤੇ ਅਨੰਤਪੁਰ ਸਾਹਿਬ ਤੇ ਰੋਪੜ ਦੇ ਵਿੱਚ ਕ੍ਰਿਟੀਕਲ ਕੇਅਰ ਜਿਹਨੂੰ ਐਮਰਜੈਂਸੀ ਜਿਹਨੂੰ ਅਸੀਂ ਵੈਂਟੀਲੇਟਰ ਕਾਰਡੀਕ ਮੋਨਿਟਰ ਜਿਹਨੂੰ ਲਾਈਵ ਸਪੋਰਟ ਸਿਸਟਮ ਸਾਰੇ ਆਕਸੀਜਨ ਦੀ ਸਪਲਾਈ 24 ਘੰਟੇ ਜਨਰੇਟਰ ਦੀ ਬੈਕਅਪ ਔਰ ਇਹ ਸਾਰੀਆਂ ਦਵਾਈਆਂ ਸਪੈਸ਼ਲਿਸਟ ਦੀਆਂ ਟੀਮਾਂ ਗਵਰਨਮੈਂਟ ਮੈਡੀਕਲ ਕਾਲਜ ਅੰਮ੍ਰਿਤਸਰ ਤੇ ਪਟਿਆਲੇ ਤੋਂ ਜੜੀਆਂ ਹੈਗੀਆਂ ਉਹ ਐਮਰਜੈਂਸੀ ਸਰਵਿਸਿਜ਼ ਮੈਨੇਜ ਕਰਨਗੀਆਂ ਇਹਦੇ ਨਾਲ ਨਾਲ 21 ਆਮ ਆਦਮੀ ਕਲੀਨਿਕ ਪਹਿਲਾਂ ਕੰਮ ਕਰਦੇ ਆ ਤੇ 19 ਆਮ ਆਦਮੀ ਕਲੀਨਿਕ ਚੜੇ ਆ ਸੀ ਨਵੇਂ ਟਰਾਲੀ ਸਿਟੀ ਦੇ ਵਿੱਚ ਜਿੰਨੇ ਵੀ ਆਪਣੇ ਟੈਂਟ ਸਿਟੀ ਆ ਉਹਨਾਂ ਦੇ ਵਿੱਚ ਔਰ ਰਸਤੇ ਦੇ ਵਿੱਚ ਵੀ ਜਿੰਨੇ ਵੀ ਸਟ੍ਰੈਟੈਜਿਕ ਪੁਆਇੰਟਸ ਹੈ ਜਿਵੇਂ ਪੰਜ ਪਿਆਰਾ ਪਾਰਕ ਹੋ ਗਿਆ ਪਾਈ ਜਤਾ ਜੀ ਔਰ ਆਲ ਆਰ ਰਸਤੇ ਖਾਲਸਾ ਉਥੇ ਜਿਹੜੇ ਸਾਡੇ ਹੈਗੇ ਆ ਆਮ ਆਦਮੀ ਕਿਰੇਨੇਕ ਜਿੱਥੇ ਲੋਕ ਰਹਿ ਰਹੇ ਆ ਉਥੇ 24 ਘੰਟੇ ਚੱਲਣਗੇ ਜੀ ਉਹ ਇਸ ਤੋਂ ਸਵਾਏ ਜਿਹੜੇ ਤਿੰਨੇ ਹਸਪਤਾਲਾਂ ਦੇ ਵਿੱਚ ਸਬਡਿਵੀਜ਼ਨ ਹਸਪੀਟਲਸ ਤੇ ਜਿਹੜਾ ਆਪਣਾ ਕੀਰਪੁਰ ਸਾਹਿਬ ਤੇ ਡਿਸਟ੍ਰਿਕਟ ਹਸਪਤਾਲ ਦੇ ਵਿੱਚ ਐਮਰਜੈਂਸੀ ਸਵਾਵਾ ਇਹਦੇ ਨਾਲ ਨਾਲ ਖੂਨਦਾਨ ਕੈਂਪ ਰੋ ਚੱਲੇਗਾ ਜੀ ਤੇ 25 ਤਰੀਕ ਨੂੰ ਰਸਤੇ ਖਾਲਸਾ ਵਿੱਚ ਬਾਕੀ ਦਿਨ ਪੰਜ ਪਿਆਰਾ ਪਾਰਕ ਦੇ ਵਿੱਚ ਇਸ ਤੋਂ ਸਿਵਾਏ ਜਿਹੜਾ ਹੈਗਾ ਉਹ ਐਂਬੂਲੈਂਸਾਂ ਤਾਇਨਾਤ ਰਹਿਣਗੀਆਂ ਜੀ ਜਿਹੜੀਆਂ 24 ਦੇ ਕਰੀਬ ਜਿਹੜੀਆਂ ਹੈਗੀਆਂ ਉਹ ਬੇਸਿਕ ਲਾਈਫ ਸਪੋਰਟ ਤੇ ਸੱਤ ਐਂਬੂਲੈਂਸ ਜਿਹੜੀਆਂ ਸਾਡੀਆਂ ਐਡਵਾਂਸ ਲਾਈਫ ਸਪੋਰਟ ਹੈ ਉਹ ਲਗਾਤਾਰ ਲੋਕਾਂ ਦੀ ਸੇਵਾ ਦੇ ਵਿੱਚ ਸਟ੍ਰੈਟੈਜਿਕ ਪੁਆਇੰਟਸ ਤੇ ਖੜੀਆਂ ਹੋਣਗੀਆਂ ਸਾਡਾ ਮੈਡੀਕਲ ਸਟਾਫ ਜਿਹੜਾ ਹੈਗਾ ਦਿਨ ਰਾਤ ਕੰਮ ਕਰੇਗਾ ਇਹ ਸਾਰਾ ਅਸੀਂ ਬੰਦੋਬਸਤ ਕੀਤਾ ਹੈਗਾ ਕਿ ਕਿਸੇ ਨੂੰ ਬਾਈ ਚਾਂਸ ਕੋਈ ਬੰਦਾ ਦਵਾਈ ਭੁੱਲ ਜਾਂਦਾ ਜਾਂ ਕਿਸੇ ਨੂੰ ਕੋਈ ਮੈਡੀਕਲ ਕਿਸੇ ਕਿਸਮ ਦੀ ਕੋਈ ਐਮਰਜੈਂਸੀ ਹੋਵੇ ਉਹਦਾ ਸਾਰਾ ਦੇਖਭਾਲ ਦਾ ਬੰਦੋਬਸਤ ਹੋਏਗਾ ਇਹਦੇ ਨਾਲ ਨਾਲ ਇੱਕ ਨਗਾਹ ਦਾ ਲੰਗਰ ਜਿਹੜੇ ਸਾਡੇ ਟ੍ਰੈਂਟ ਸਿਟੀ ਆ ਉਹਨਾਂ ਦੇ ਵਿੱਚ ਜਿਹੜਾ ਹੈਗਾ ਉੱਥੇ ਅਸੀਂ ਅੱਖਾਂ ਵੀ ਚੈੱਕ ਕਰਾਂਗੇ ਔਰ ਮੌਕੇ ਤੇ ਪੜਨ ਵਾਲੀ ਐਨਕਾ ਕੋਈ ਭੁੱਲ ਜਾਂਦਾ ਜਾਂ ਕਿਸ ਨੂੰ ਲੋੜ ਆ ਕਦੇ ਲਈ ਕੋਈ ਜਿਹੜੀ ਸੰਗਤ ਆਂਦੀ ਆ ਉਹਨਾਂ ਨੂੰ ਵੈਸੇ ਵੀ ਲੋਡ ਹੋਵੇ ਤੇ ਉਹ ਐਨਕਾ ਵੀ ਫ੍ਰੀ ਦਿੱਤੀਆਂ ਜਾਣਗੀਆਂ ਤੇ ਜਿਹਨਾਂ ਨੂੰ ਲੋਡ ਹੋਏਗੀ ਜਿਹਨਾਂ ਦੀ ਨਿਗਾਹ ਬਹੁਤ ਕਮਜ਼ੋਰ ਹੋਏਗੀ ਜਾਂ ਆਪਰੇਸ਼ਨ ਦੀ ਲੋੜ ਆ ਉਹਨਾਂ ਦੇ ਜਿਹੜੇ ਫ੍ਰੀ ਜਿਹੜੇ ਲੈਂਸ ਆ ਬਿਨਾ ਟਾਂਕੇ ਵਾਲੇ ਟੀਕੇ ਵਾਲੇ ਉਹ ਫੇਕੋਦਰ ਵਾਲਾ ਆਪਰੇਸ਼ਨ ਕਰਕੇ ਰੋਪੜ ਦੇ ਹਸਪਤਾਲ ਚ ਉਹਨਾਂ ਦੇ ਸਰਜਰੀਜ਼ ਵੀ ਫ੍ਰੀ ਹੋਣ ਗਿਆ ਇਹ ਸਾਰਾ ਜਿਹੜਾ ਸਿਹਤ ਵਿਭਾਗ ਵੱਲੋਂ ਬੰਦੋਬਸਤ ਕੀਤਾ ਗਿਆ ਔਰ ਮੈਂ ਉਮੀਦ ਕਰਦਾ ਕਿ ਲੋਕਾਂ ਨੂੰ ਕੋਈ ਕਿਸੇ ਕਿਸਮ ਦੀ ਕੋਈ ਸਬਦਾ ਨਹੀਂ ਹੋਏਗੀ ਇਹਦੇ ਨਾਲ ਨਾਲ ਬਹੁਤ ਸਾਰੀਆਂ ਸੰਗਠਨਾਂ ਕੋਈ ਕੋਈ ਵਿਦੇਸ਼ ਤੋਂ ਡਾਕਟਰ ਆnde ਐਕਸਪਰਟ ਡਾਕਟਰ ਜਾਂ ਦੇਸ਼ ਦੇ ਦੂਜੇ ਹਿੱਸਿਆਂ ਤੋਂ ਆnde ਆ ਜਾਂ ਪੰਜਾਬ ਤੋਂ ਜਿਹੜੇ ਸੇਵਾ ਕਰਨਾ ਚਾਹੁੰਦੇ ਆ ਕੋਈ ਐਨ ਜੀਓ ਸੇਵਾ ਕਰਨਾ ਚਾਹੁੰਦੀ ਆ ਕਿਸੇ ਤਿੱਕੇ ਨਾਲ ਯੋਗਦਾਨ ਪਾਣਾ ਚਾਹੁੰਦੇ ਆ ਤਾਂ ਉਹਨਾਂ ਵਾਸਤੇ ਅਸੀਂ ਇੱਕ ਹੈਲਪਲਾਈਨ ਨੰਬਰ ਦਿੱਤਾ ਸਹਿਯੋਗ ਵਾਸਤੇ ਜਿਹੜਾ ਕਿ ਹੈਗਾ 623991 76007 ਮਾਰੇ ਰਿਪੀਟ ਕਰਦਾ ਜੀ 62391 76007 ਜੇ ਕੋਈ ਸੇਵਾ ਕਰਨਾ ਚਾਹੁੰਦਾ ਕਿਸੇ ਵੀ ਤਰੀਕੇ ਨਾਲ ਅਸੀਂ ਸਾਡੇ ਟੈਂਟ ਲੱਗੇ ਹੋਣਗੇ ਸਾਡੇ ਨਾਲ ਆ ਕੇ ਅਸੀਂ ਇਕੱਠੇ ਹੋ ਕੇ ਸੇਵਾ ਕਰਾਂਗੇ ਸਾਡਾ ਸਾਰਿਆਂ ਦਾ ਮਕਸਦ ਇਹ ਹੀ ਆ ਕਿ ਸੰਗਤ ਨੂੰ ਕੋਈ ਦਿੱਕਤ ਨਾ ਹੋਵੇ ਤੇ ਇਹਦੇ ਨਾਲ ਨਾਲ ਇੱਕ ਅਸੀਂ ਮੈਡੀਕਲ ਹੈਲਪ ਲਾਈਨ ਵਾਸਤੇ ਇੱਕ ਤਾਂ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਨੰਬਰ ਦਿੱਤੇ ਜਾਣਗੇ ਇੱਕ ਸਾਡੇ ਵੱਲੋਂ ਸਿਹਤ ਮੈਕਮੇ ਵੱਲੋਂ ਵੀ 98155 88342 98155 88 342 ਸੋ ਇਹ ਜੇ ਕਿਸੇ ਨੂੰ ਵੀ ਕੋਈ ਕਿਸੇ ਕਿਸਮ ਦੀ ਕੋਈ ਮੈਡੀਕਲ ਪ੍ਰੋਬਲਮ ਹੋਵੇ ਕੋਈ ਦਵਾਈ ਚਾਹੀਦੀ ਹੋਵੇ ਇਸ ਨੰਬਰ ਤੇ ਕਾਲ ਕਰਨਗੇ ਤਾਂ ਉਹਨਾਂ ਕੋਲੇ ਇਮੀਡੀਏਟਲੀ ਐਂਬੂਲੈਂਸ ਦੀ ਲੋੜ ਹੋਵੇਗੀ ਐਂਬੂਲੈਂਸ ਪਹੁੰਚੇਗੀ ਗਾਈਡੈਂਸ ਦੀ ਲੋੜ ਹੋਵੇਗੀ ਉਹ ਮਿਲ ਜੇਗੀ ਜਾਂ ਨੀਅਰਸਟ ਥੋੜਾ ਦੱਸਤਾ ਜਾਏਗਾ ਤੇ ਸਾਡੇ ਜਿਹੜੇ ਸਾਰੇ ਜਿੰਨੇ ਵੀ ਸਾਡੇ ਐਪ ਦੇ ਉੱਤੇ ਹੋਣਗੇ ਜਿੰਨੇ ਆਮ ਆਦਮੀ ਕਲੀਨਿਕ ਆ ਸਿਹਤ ਸਸਤਾਵਾਾਂ ਤੇ ਤੁਹਾਨੂੰ ਲੱਭਣ ਦੇ ਵਿੱਚ ਕੋਈ ਦਿੱਕਤ ਨਹੀਂ ਹੋਏਗੀ ਔਰ ਵੈਸੇ ਵੀ ਸਾਰੇ ਸਟ੍ਰੈਟੈਜਿਕ ਪੁਆਇੰਟ ਤੇ ਸਾਡੀਆਂ ਸਵਾਮਾ ਹਾਜ਼ਰ ਰਹਿਣਗੀਆਂ ਤੇ ਅਸੀਂ ਉਮੀਦ ਕਰਦੇ ਹਾਂ ਕਿ ਜਿਹੜੀ ਸੰਗਤ ਨੂੰ ਕਿਸੇ ਕਿਸਮ ਦੀ ਕੋਈ ਮੈਡੀਕਲ ਦਵਾਈ ਲੈਣ ਦੇ ਵਿੱਚ ਜਾਂ ਮੈਡੀਕਲ ਹੈਲਪ ਲੈਣ ਦੇ ਵਿੱਚ ਕੋਈ ਦਿੱਕਤ ਨਹੀਂ ਆਏਗੀ ਔਰ ਅਸੀਂ ਦਿਨ ਰਾਤ ਜਿਹੜਾ ਹੈਗਾ ਉਹ ਸੰਗਤ ਦੀ ਸੇਵਾ ਦੇ ਵਿੱਚ ਹਾਜ਼ਰ ਰਵਾਂਗੇ ਬਹੁਤ ਬਹੁਤ